ਜੈ ਪੀਰਾਂ ਦੀ। ਗੁਰੂ ਰੂਪੀ ਪਿਆਰੀ ਸਾਜੀ ਨਿਵਾਜੀ ਸਾਧ ਸੰਗਤ ਜੀ, ਜੈ ਪੀਰਾਂ ਦੀ। ਸਾਧ ਸੰਗਤ ਜੀ, ਇੱਕ ਵਾਰੀ ਨਾ ਇੱਕ ਬੱਕਰੀ ਦੇ ਪਿੱਛੇ ਇੱਕ ਕੁੱਤਾ ਪੈ ਗਿਆ, ਉਹਨੂੰ ਖਾਣ ਵਾਸਤੇ, ਉਹਦਾ ਸ਼ਿਕਾਰ ਕਰਨ ਵਾਸਤੇ। ਬੱਕਰੀ ਆਪਣੀ ਜਾਨ ਬਚਾਉਣ ਵਾਸਤੇ ਭੱਜੀ ਹੈ ਤੇ ਕੁੱਤਾ ਵੀ ਉਹਦਾ ਸ਼ਿਕਾਰ ਕਰਨ ਵਾਸਤੇ ਉਹਦੇ ਮਗਰ ਭੱਜ ਲਿਆ। ਬੱਕਰੀ ਆਪਣੇ ਵੱਲੋਂ ਬਹੁਤ ਤੇਜ਼ ਭੱਜ ਰਹੀ ਹੈ, ਕੁੱਤੇ ਨੇ ਸ਼ਿਕਾਰ ਕਰਨਾ ਸੀ, ਕੁੱਤਾ ਉਸ ਤੋਂ ਵੀ ਜ਼ਿਆਦਾ ਤੇਜ਼ ਭੱਜ ਰਿਹਾ ਹੈ। ਦੇਖਦੇ ਹੀ ਦੇਖਦੇ ਬੱਕਰੀ ਨਾ ਦਲਦਲ ਦੇ ਵਿੱਚ ਡਿੱਗ ਗਈ। ਇੱਕ ਟੋਭਾ ਬਣਿਆ ਹੋਇਆ ਸੀ, ਦਲਦਲ ਸੀ, ਉਹ ਦਲਦਲ ਦੇ ਵਿੱਚ ਬੱਕਰੀ ਡਿੱਗ ਗਈ। ਤੇ ਕੁੱਤਾ ਉਹਦਾ ਸ਼ਿਕਾਰ ਕਰਨ ਵਾਸਤੇ ਭੱਜਿਆ ਸੀ, ਕੁੱਤਾ ਉਸ ਤੋਂ ਵੀ ਜ਼ਿਆਦਾ ਤੇਜ਼ ਸੀ। ਜਿਵੇਂ ਬੱਕਰੀ ਦਲਦਲ ਦੇ ਵਿੱਚ ਡਿੱਗੀ, ਕੁੱਤਾ ਤੇਜ਼ ਸੀ, ਕੁੱਤਾ ਬੱਕਰੀ ਤੋਂ ਵੀ ਅੱਗੇ ਚਲਾ ਗਿਆ, ਉਹ ਵੀ ਉਸ ਦਲਦਲ ਦੇ ਵਿੱਚ ਡਿੱਗ ਗਿਆ। ਤੇ ਬੱਕਰੀ ਉਸ ਕੁੱਤੇ ਕੰਨੀ ਦੇਖ ਕੇ ਹੱਸਦੀ ਹੈ। ਕੁੱਤਾ ਬੱਕਰੀ ਨੂੰ ਕਹਿੰਦਾ, "ਆਪਾਂ ਮਰ ਰਹੇ ਹਾਂ, ਤੈਨੂੰ ਹਾਸੀ ਆਉਂਦੀ ਹੈ?" ਤੇ ਸਾਧ ਸੰਗਤ ਜੀ, ਬੱਕਰੀ ਨੇ ਉਸ ਕੁੱਤੇ ਨੂੰ ਜਵਾਬ ਦਿੱਤਾ, "ਮੈਂ ਤਾਂ ਤੈਨੂੰ ਦੇਖ ਕੇ ਹੱਸਦੀ ਆਂ। ਠੀਕ ਹੈ, ਆਪਾਂ ਦਲਦਲ ਦੇ ਵਿੱਚ ਡਿੱਗ ਗਏ, ਪਰ ਮੈਂ ਤੈਨੂੰ ਦੇਖ ਕੇ ਹੱਸਦੀ ਆਂ, ਕਿਉਂਕਿ ਮੇਰਾ ਤਾਂ ਇੱਕ ਮਾਲਿਕ ਹੈ, ਉਹ ਮੈਨੂੰ ਦੇਖੇਗਾ, ਜਦ ਮੈਂ ਨਹੀਂ ਮਿਲੂੰਗੀ ਤਾਂ ਹੋ ਸਕਦਾ ਉਹ ਮੈਨੂੰ ਲੱਭਦਾ ਲੱਭਦਾ ਆਊਗਾ ਤੇ ਮੈਨੂੰ ਇਸ ਦਲਦਲ ਦੇ ਵਿੱਚੋਂ ਬਾਹਰ ਕੱਢ ਲੂਗਾ। ਹੱਸ ਤਾਂ ਮੈਂ ਤੇਰੇ ਤੇ ਰਹੀ ਆਂ ਵੀ ਤੈਨੂੰ ਕੌਣ ਬਚਾਊਗਾ। ਮੈਨੂੰ ਤਾਂ ਆਪਣੇ ਮਾਲਿਕ ਤੇ ਵਿਸ਼ਵਾਸ ਹੈ ਕਿ ਉਹ ਆਊਗਾ ਤੇ ਮੈਨੂੰ ਬਚਾ ਲੂਗਾ।" ਸਾਧ ਸੰਗਤ ਜੀ, ਆਪਣੇ ਉਸ ਪਰਮਪਿਤਾ ਪਰਮਾਤਮਾ, ਉਸ ਈਸ਼ਵਰ, ਅੱਲਾ, ਗੋਡ, ਵਾਹਿਗੁਰੂ ਤੇ ਵਿਸ਼ਵਾਸ ਰੱਖੋ। ਜੇ ਤੁਹਾਡੇ ਤੇ ਵੀ ਕਿਤੇ ਕੋਈ ਮੁਸੀਬਤਾਂ ਪਈਆਂ ਹੋਈਆਂ ਨੇ, ਦੁੱਖਾਂ ਦੇ ਪਹਾੜ ਟੁੱਟੇ ਹੋਏ ਨੇ, ਕਿਸੇ ਤੁਸੀਂ ਦੁੱਖਾਂ ਦੀ ਦਲਦਲ ਦੇ ਵਿੱਚ ਫਸੇ ਹੋਏ ਹੋ, ਤੇ ਆਪਣੇ ਉਸ ਰਹਿਬਰ ਤੇ, ਮਾਲਿਕ ਤੇ ਵਿਸ਼ਵਾਸ ਕਰੋ, ਉਹ ਆਏਗਾ ਤੇ ਤੁਹਾਨੂੰ ਇਹਨਾਂ ਦੁੱਖਾਂ, ਤਕਲੀਫਾਂ, ਬਿਮਾਰੀਆਂ, ਮੁਸ਼ਕਲਾਂ ਚੋਂ ਜ਼ਰੂਰ ਬਾਹਰ ਕੱਢ ਲੈਣਗੇ।